ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਮੈਂ ਯੂਪੀ ਅਤੇ ਮੱਧ ਪ੍ਰਦੇਸ਼ ਦੇ ਕੁਝ ਜਗ੍ਹਾ 'ਤੇ ਘੁੰਮ ਰਿਹਾ ਹਾਂ। ਤਾਂ ਲੁਧਿਆਣਾ ਤੋਂ ਟ੍ਰੇਨ ਫੜੀ, ਵਧੀਆ ਟ੍ਰੇਨ ਸੀ, ਸਾਫ਼ ਸੁਥਰੀ ਟ੍ਰੇਨ ਸੀ, ਬੜਾ ਵਧੀਆ ਇੰਤਜ਼ਾਮ ਸੀਗਾ। ਲੇਕਿਨ ਮੈਂ ਗੱਲ ਕਰ ਰਿਹਾ ਹਾਂ ਕਿ ਜੋ ਵਿਅਕਤੀਆਂ ਨਾਲ ਮੈਂ ਉੱਥੇ ਗੱਲਬਾਤ ਕੀਤੀ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਮੇਰੇ ਨੇੜੇ ਤੇੜੇ ਜੋ ਵਿਅਕਤੀ ਬੈਠੇ ਸਨ, ਉਹ ਵਿਅਕਤੀ ਪੰਜਾਬ ਦੇ ਵਿੱਚ ਕੰਮ ਕਰਦੇ ਹੈ। ਹੋਲੀ ਦਾ ਤਿਉਹਾਰ ਹੋਣ ਕਰਕੇ ਵਾਪਿਸ ਆਪਣੇ ਦੇਸ਼, ਆਪਣੇ ਪ੍ਰਦੇਸ਼, ਆਪਣੇ ਸਟੇਟ ਦੇ ਵਿੱਚ ਉਹ ਜਾ ਰਹੇ ਸੀਗੇ। ਤਾਂ ਉਹਨਾਂ ਵਿਅਕਤੀਆਂ ਨਾਲ ਗੱਲ ਕਰਨ 'ਤੇ ਪਤਾ ਲੱਗਿਆ ਕਿ ਇੱਕ ਵਿਅਕਤੀ ਜੋ ਹੈ ਉਹ ਪੱਖੇ ਰੰਗ ਕਰਨ ਦਾ ਕੰਮ ਕਰ ਰਿਹਾ ਅਤੇ ਆਪਣੇ ਥੱਲੇ ਪੰਜ ਤੋਂ ਸੱਤ ਬੰਦੇ ਕੰਮ ਕਰਦੇ ਹੈ। ਇੱਕ ਵਿਅਕਤੀ ਪੱਖੇ ਅਤੇ ਕੂਲਰਾਂ ਦੀ ਰਿਪੇਅਰ ਦਾ ਕੰਮ ਕਰਦਾ ਹੈ ਅਤੇ ਆਪਣੇ ਥੱਲੇ ਸੱਤ ਤੋਂ ਅੱਠ ਬੰਦੇ ਰੱਖੇ ਹੋਏ ਹੈ। ਇੱਕ ਬੰਦਾ ਜਿਹੜਾ ਹੈਗਾ ਸਿਲਾਈ ਦਾ ਕੰਮ ਕਰ ਰਿਹਾ ਫੈਕਟਰੀ ਦੇ ਵਿੱਚ। ਇੱਕ ਵਿਅਕਤੀ ਜਿਹੜਾ ਹੈਗਾ ਫੈਕਟਰੀ ਦੇ ਵਿੱਚ ਸੋਲਜਰ ਦਾ ਕੰਮ ਕਰ ਰਿਹਾ। ਇੱਕ ਵਿਅਕਤੀ ਫੈਕਟਰੀ ਦੇ ਵਿੱਚ ਜਿਹੜਾ ਹੈਗਾ ਟੈਕਨੀਕਲ ਕੋਈ ਕੰਮ ਦੇਖ ਰਿਹਾ। ਇੱਕ ਵਿਅਕਤੀ ਫੋਰਮੈਨ ਦਾ ਕੰਮ ਕਰ ਰਿਹਾ। ਮੇਰੇ ਕਹਿਣ ਦਾ ਮਤਲਬ ਇਹ ਕਿ ਲੁਧਿਆਣੇ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਨਿੱਕੇ ਨਿੱਕੇ ਇਹਨਾਂ ਨੇ ਐਂਟਰਪ੍ਰਾਈਜ਼ ਸਥਾਪਿਤ ਕੀਤੇ ਹੋਏ ਨੇ ਅਤੇ ਨਿੱਕੇ ਨਿੱਕੇ ਕੰਮ ਉਹ ਵਧੀਆ ਕਰ ਰਹੇ ਹੈ। ਕੋਈ ਕਹਿ ਰਿਹਾ ਮੈਂ ਪੈਂਤੀ ਹਜ਼ਾਰ ਤਨਖਾਹ ਲੈ ਰਿਹਾ, ਕੋਈ ਕਹਿ ਰਿਹਾ ਮੈਂ ਤੀਹ ਹਜ਼ਾਰ ਲੈ ਰਿਹਾ, ਕੋਈ ਕਹਿ ਰਿਹਾ ਮੈਂ ਪੱਚੀ ਹਜ਼ਾਰ ਤਨਖਾਹ ਲੈ ਰਿਹਾ। ਅਤੇ ਇਹ ਵਿਅਕਤੀ ਤਿਉਹਾਰ 'ਤੇ ਜਾ ਰਹੇ ਸੀ, ਆਪਣੇ ਘਰਦਿਆਂ ਵਾਸਤੇ ਸੋਹਣੇ ਸੋਹਣੇ ਗਿਫਟ ਲੈ ਕੇ ਵਾਪਿਸ ਆਪਣੇ ਏਰੀਏ ਨੂੰ ਜਾ ਰਹੇ ਸੀਗੇ ਅਤੇ ਜਾਣ ਦੇ ਲਈ ਏ ਸੀ ਕੋਚ ਦੇ ਵਿੱਚ ਰਿਜ਼ਰਵੇਸ਼ਨ ਕਰਵਾਈ ਹੋਈ ਸੀਗੀ। ਜਦੋਂ ਮੈਂ ਇੱਥੇ ਗੱਲ ਕੀਤੀ ਕਿ ਕੀ ਤੁਹਾਡੇ ਨਾਲ ਉੱਥੇ ਫੈਕਟਰੀਆਂ ਦੇ ਵਿੱਚ ਪੰਜਾਬ ਦੇ ਮੁੰਡੇ ਕੰਮ ਕਰਦੇ ਆ, ਤਾਂ ਮੈਂ ਕਿਹਾ ਨਹੀਂ, ਪੰਜਾਬ ਦੇ ਨਹੀਂ ਕੰਮ ਕਰਦੇ, ਸਾ ਅਤੇ ਇੱਥੇ ਤਾਂ ਚਿੱਟਾ ਅਤੇ ਉਹ ਚੀਜ਼ਾਂ 'ਤੇ ਸਾਨੂੰ ਕਈ ਵਾਰੀ ਤਾਂ ਇਹੋ ਜਿਹੀਆਂ ਦਿੱਕਤਾਂ ਸਾਹਮਣਾ ਕਰਨਾ ਪੈਂਦਾ ਕਿ ਸਾਡੇ ਬੰਦਿਆਂ ਦੇ ਸਿਰ ਪਾੜ ਦਿੰਦੇ ਆ, ਮੋਬਾਇਲ ਖੋਹ ਕੇ ਲੈ ਜਾਂਦੇ ਆ। ਤਾਂ ਇਸ ਤਰੀਕੇ ਦੇ ਹਾਲਾਤ। ਮੈਂ ਮਾੜਾ ਚੰਗਾ ਕਿਸੇ ਨੂੰ ਕੁਛ ਨਹੀਂ ਕਹਿ ਰਿਹਾ, ਮੇਰੇ ਕਹਿਣ ਦਾ ਸਿਰਫ ਇੰਨਾ ਹੈ, ਇੱਕ ਵਿਅਕਤੀ ਬਾਹਰੋਂ ਆ ਕੇ ਆਪਣੀ ਰੋਜੀ ਰੋਟੀ ਵਧੀਆ ਤਰੀਕੇ ਨਾਲ ਕਮਾ ਰਿਹਾ। ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਰੋਜ਼ਗਾਰ ਨਹੀਂ ਹੈਗਾ, ਅਸੀਂ ਰੋਜ਼ਗਾਰ ਦੀ ਭਾਲ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਕੁਛ ਕਰਦੇ ਹਾਂ। ਚਾਹੀਦਾ ਇਹ ਹੈ ਕਿ ਸਾਡੇ ਬੱਚੇ ਵੀ ਹੁਨਰਮੰਦ ਹੋਣ, ਤਾਂ ਹੁਨਰਮੰਦ ਹੋ ਕੇ ਇਹਨਾਂ ਫੈਕਟਰੀਆਂ ਦੇ ਵਿੱਚ ਇਹ ਵੀ ਜਿਹੜਾ ਹੈਗਾ ਚੰਗੀਆਂ ਤਨਖਾਹਾਂ ਲੈ ਸਕਦੇ ਆ, ਚੰਗਾ ਪੈਸਾ ਉਹ ਕਮਾ ਸਕਦੇ ਆ, ਜੇਕਰ ਹੁਨਰਮੰਦ ਹੋ ਕੇ ਕੰਮ ਕਰਨ। ਤਾਂ ਸਾਨੂੰ ਜ਼ਰੂਰਤ ਹੈ ਕਿ ਅਸੀਂ ਆਪਣੇ ਜਵਾਕਾਂ ਨੂੰ ਥੋੜ੍ਹਾ ਟੈਕਨੀਕਲ ਐਜੂਕੇਸ਼ਨ ਦੇਈਏ ਅਤੇ ਇੱਧਰਲੇ ਪਾਸੇ ਲੈ ਕੇ ਆਈਏ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਭਾਰਤ ਸਰਕਾਰ ਨੇ ਹਰ ਜ਼ਿਲ੍ਹੇ ਦੇ ਵਿੱਚ ਟ੍ਰੇਨਿੰਗ ਸੈਂਟਰ ਖੋਲ੍ਹੇ ਹੋਏ ਨੇ, ਜਿੱਥੇ ਕਿ ਤੁਹਾਨੂੰ ਸਕਿੱਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੁਸੀਂ ਟ੍ਰੇਨਿੰਗ ਲਵੋ, ਟ੍ਰੇਨਿੰਗ ਲੈ ਕੇ ਹੁਨਰਮੰਦ ਹੋਵੋ ਅਤੇ ਇਹ ਕੰਮ ਜਿਹੜੇ ਹੈਗੇ ਤੁਸੀਂ ਵੀ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਈ, ਤਾਂ ਅਸੀਂ ਤੋਂ ਸਬਕ ਲਵਾਂਗੇ ਕਿ ਇਹ ਕਿੱਡੀ ਵੱਡੀ ਫੌਜ ਜਿੱਥੋਂ ਆਪਣਾ ਰੋਜੀ ਰੋਟੀ ਕਮਾ ਸਕਦੀ ਹੈ, ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ, ਉਹ ਵੀ ਜਿਹੜਾ ਹੈਗਾ ਵਧੀਆ ਨੌਕਰੀ ਕਰਕੇ।